ਗੁਰਦੁਆਰਾ ਸਾਹਿਬ ਦੇ ਵਿੱਚ ਮਾਸੂਮ ਛੋਟੇ-ਛੋਟੇ ਗਏ ਬੱਚਿਆਂ ਦੇ ਨਾਲ ਹੀ ਉੱਥੇ ਹਾਦਸਾ ਹੋ ਗਿਆ। ਲੰਗਰ ਹਾਲ ਦੇ ਵਿੱਚ ਗੈਸ ਲੀਕ ਹੋਣ ਤੋਂ ਬਾਅਦ ਹੋਏ ਧਮਾਕੇ ਦੇ ਵਿੱਚ ਪੰਜ ਮਾਸੂਮ ਬੱਚੇ ਝੁਲਸ ਗਏ ਅਤੇ ਪਤਾ ਲੱਗਿਆ ਕਿ ਇਸ ਦੇ ਵਿੱਚ ਸੇਵਾਦਾਰ ਵੀ ਜ਼ਖਮੀ ਹੋ ਗਏ ਸਨ। ਇਹ ਜ਼ਬਰਦਸਤ ਧਮਾਕਾ ਗੁਰਦੁਆਰਾ ਸਾਹਿਬ ਦੇ ਅੰਦਰ ਹੋਣ ਤੋਂ ਬਾਅਦ ਹਰ ਪਾਸੇ ਅਫਰਾ ਤਫਰੀ ਮਚ ਗਈ। ਧਮਾਕਾ ਗੁਰੂ ਘਰ ਦੇ ਸੇਵਾ ਦੇ ਦੌਰਾਨ ਸਿਲੰਡਰ ਫਟਣ ਦੇ ਕਾਰਨ ਹੋਇਆ ਸੀ ਅਤੇ ਇਸ ਤੋਂ ਬਾਅਦ ਅੱਗ ਫੈਲ ਗਈ ਸੀ। ਇਸ ਦੇ ਵਿੱਚ ਕਰੀਬ ਪੰਜ ਬੱਚੇ ਦੱਸਿਆ ਜਾ ਰਿਹਾ ਸੀ ਕਿ ਉਹ ਸਕੂਲੀ ਬੱਚੇ ਨੇ ਅਤੇ ਬੁਰੀ ਤਰ੍ਹਾਂ ਦੇ ਨਾਲ ਝੁਲਸ ਚੁੱਕੇ ਨੇ। ਗੁਰੂ ਘਰ ਦੇ ਵਿੱਚ ਉਹ ਸੇਵਾ ਕਰ ਰਹੇ ਸੀ ਅਤੇ ਨਾਲ ਹੀ ਉੱਥੇ ਸੇਵਾਦਾਰ ਵੀ ਇਸ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਦਾ ਨਾਮ ਪਲਵਿੰਦਰ ਸਿੰਘ ਸੀ। ਦਰਅਸਲ ਉਸ ਨੂੰ ਲੁਧਿਆਣਾ ਵਿਖੇ ਰੈਫਰ ਕਰ ਦਿੱਤਾ ਗਿਆ ਸੀ। ਉਸ ਦੇ ਹਾਲਾਤ ਨਾਜ਼ੁਕ ਬਣੇ ਹੋਏ ਸੀ ਤੇ ਅੱਜ 2 ਤਰੀਕ ਨੂੰ ਜਦੋਂ ਇਹ ਸਾਰੀ ਘਟਨਾ ਹੋਈ ਸੀ ਤਾਂ ਅੱਜ 10 ਦਿਨਾਂ ਬਾਅਦ ਖਬਰ ਮਿਲਦੀ ਹੈ ਕਿ ਉਸ ਦੀ ਜਾਨ ਚਲੀ ਗਈ। ਜਵਾਨ ਪੁੱਤ ਦੇ ਜਾਣ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਦਾ ਜੋ ਹਾਲ ਹੈ, ਉਹ ਤਸਵੀਰਾਂ ਦੇ ਵਿੱਚ ਵੀ ਬਿਆਨ ਨਹੀਂ ਹੋ ਸਕਦਾ। ਇਸ ਪਰਿਵਾਰ ਨੂੰ ਐਡਾ ਵੱਡਾ ਦੁੱਖ ਲੱਗਿਆ, ਐਡਾ ਵੱਡਾ ਝਟਕਾ ਦੇ ਲਈ ਕਿ ਬੀਤੇ ਕੁਝ ਦਿਨਾਂ ਪੁੱਤ ਦੇ ਲਈ ਉਹ ਅਰਦਾਸਾਂ ਕਰ ਰਹੇ ਸੀ ਕਿ ਉਹ ਠੀਕ ਹੋ ਜਾਵੇ। ਅੱਜ ਉਸ ਬਾਬਤ ਮਾੜੀ ਖਬਰ ਸੁਣਨ ਨੂੰ ਮਿਲੀ। 2 ਅਗਸਤ ਵਾਲੇ ਦਿਨ ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਵਿਖੇ ਸੇਵਾ ਕਰਨ ਆਏ ਸਕੂਲੀ ਬੱਚੇ ਅਤੇ ਸੇਵਾਦਾਰ ਇਸ ਦੀ ਚਪੇਟ ਦੇ ਵਿੱਚ ਆਏ ਸਨ ਅਤੇ ਇਸ ਤੋਂ ਬਾਅਦ ਹੁਣ ਪਤਾ ਲੱਗਦਾ ਹੈ ਕਿ ਬਦਕਿਸਮਤੀ ਹੋਈ ਹੈ ਇਸ ਪਰਿਵਾਰ ਦੇ ਨਾਲ ਕਿ ਸਭ ਕੁਝ ਖਤਮ ਹੋ ਚੁੱਕਿਆ।
ਜਿਹੜੀ ਘਟਨਾ ਸਾਹਮਣੇ ਆਈ ਹੈ ਤੇ ਹੋਇਆ ਕੀ ਸੀ?
ਇਹ ਬੜੀ ਦੁਖਦਾਈ ਘਟਨਾ ਵਾਪਰੀ ਆ। ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਬਜੀਦਪੁਰ ਦੇ ਲੰਗਰ ਹਾਲ ਦੇ ਵਿੱਚ ਰਸੋਈ ਦੇ ਵਿੱਚ 2 ਅਗਸਤ ਨੂੰ ਜੋ ਗੈਸ ਲੀਕ ਹੋਣ ਕਰਕੇ ਸਾਡੇ ਕੁਝ ਸੇਵਾਦਾਰ ਜ਼ਖਮੀ ਹੋਏ ਸੀ, ਉਹਨਾਂ ਵਿੱਚੋਂ ਪੰਜ ਜਿਹੜੇ ਆ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਦਾਖਲ ਆ, ਜੋ ਕਾਫੀ ਸਥਿਰ ਆ ਤੇ ਕਾਫੀ ਉਹਦਾ ਸੁਧਾਰ ਹੋ ਰਿਹਾ। ਔਰ ਇਹ ਜਿਹੜਾ ਮੁੰਡਾ ਤਲਵਿੰਦਰ ਸਿੰਘ ਸੀ, ਥੋੜ੍ਹਾ ਸੀਰੀਅਸ ਸੀ, ਇਹ ਵੀ ਉੱਥੇ ਲੁਧਿਆਣੇ ਡੀਐਮਸੀ ਦੇ ਵਿੱਚ ਦਾਖਲ ਸੀ ਤੇ ਕੱਲ੍ਹ ਤੱਕ ਠੀਕ ਚੱਲ ਰਿਹਾ ਸੀ, ਪਰ ਕੱਲ੍ਹ ਰਾਤ ਨੂੰ 10 ਦੀ ਰਾਤ ਨੂੰ ਇਹ ਸੀਰੀਅਸ ਹੋ ਗਿਆ ਡਾਕਟਰ ਦੀ ਰਿਪੋਰਟ ਅਨੁਸਾਰ, ਤੇ ਅੱਜ ਸਵੇਰ ਸਵੇਰੇ 11 ਤਰੀਕ ਇਹਨਾਂ ਦੀ ਮੌਤ ਹੋ ਚੁੱਕੀ ਹੈ। ਬਹੁਤ ਮੰਦਭਾਗੀ ਘਟਨਾ ਵਾਪਰੀ।
ਇਹ ਸੇਵਾ ਨਿਭਾ ਰਹੇ ਸੀ ਉੱਥੇ ਬਤੌਰ?
ਹਾਂ, ਬਤੌਰ ਸਾਡਾ ਸੇਵਾਦਾਰ ਸੀ ਇਹ, ਸਾਡਾ ਮੁਲਾਜ਼ਮ ਸੀ।
ਕੀ ਨਾਮ ਸੀਗਾ ਇਹਨਾਂ ਦਾ ਜੀ?
ਇਹ ਤਲਵਿੰਦਰ ਸਿੰਘ ਜੀ।
ਠੀਕ।
ਅੱਜ ਸਵੇਰ 6:45 ਵਜੇ ਮੈਨੂੰ ਫੋਨ ਆਇਆ ਜੀ ਉਹਨਾਂ ਦਾ, ਆਪਣਾ ਪਿਆਰਾ ਸੀ ਸੇਵਾਦਾਰ ਉੱਥੇ। ਉਹਨਾਂ ਨੇ ਕਿਹਾ ਵੀ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਬਹੁਤ
ਅਸੀਂ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵੱਲੋਂ ਵੀ ਕਿਸ ਤਰ੍ਹਾਂ ਦੇ ਯਤਨ ਕੀਤੇ ਗਏ, ਜਿਹੜੇ ਲੋਕ ਜ਼ਖਮੀ ਹੋਏ ਸੀ, ਪੀੜਿਤ ਸੀਗੇ?
ਗੁਰਦੁਆਰਾ ਸਾਹਿਬ ਨੂੰ ਬਹੁਤ ਸਹਿਯੋਗ ਦੇ ਰਹੇ, ਸ਼੍ਰੋਮਣੀ ਕਮੇਟੀ ਵੱਲੋਂ ਵੀ ਬਹੁਤ ਸਾਰਾ ਜੋ ਪੈਸਾ ਉਹ ਗੁਰਦੁਆਰਾ ਸਾਹਿਬ ਨੂੰ ਲੱਗ ਰਿਹਾ ਜੀ। ਵਧੀਆ ਰਿਸਪੌਂਸ ਮਿਲ ਰਿਹਾ ਡਾਕਟਰ ਸਾਹਿਬ ਨੇ ਸਾਰਾ ਚੰਗਾ ਕਿਹਾ ਵੀ ਵਧੀਆ ਸੁਧਾਰ ਹੋ ਰਿਹਾ ਪੇਸ਼ੈਂਟਾਂ ਦਾ। ਉਹ ਜਿਹੜੇ ਲੁਧਿਆਣੇ ਵਾਲਾ ਸਿੰਘ ਸੀ ਆਪਣਾ ਸੇਵਾਦਾਰ, ਇਹਦਾ ਵੀ ਵਧੀਆ ਸੁਧਾਰ ਹੈ। ਕੱਲ੍ਹ ਹੀ ਜਿਹੜੀ ਹਾਲਾਤ ਇਹਨਾਂ ਦੇ ਉਹ ਕੱਲ੍ਹ ਹੀ ਵਿਗੜੇ ਸੀ, ਕੋਈ ਪ੍ਰੋਬਲਮ ਨਹੀਂ ਸੀ ਇਹੋ ਜਿਹੀ। ਪੈਸੇ ਵੱਲੋਂ ਕੋਈ ਨਾ ਨਹੀਂ ਸੀ, ਮੈਨੇਜਰ ਸਾਹਿਬ ਵੱਲੋਂ ਔਰ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਧਾਮੀ ਸਾਹਿਬ ਵੱਲੋਂ ਕੋਈ ਨਾ ਨਹੀਂ ਸੀ। ਜੋ ਵੀ ਖਰਚਾ ਹੋ ਰਿਹਾ ਸਾਰਾ ਜਾਮਨੀ ਸਾਹਿਬ ਤੋਂ ਹੋ ਰਿਹਾ ਜੀ।
ਤੇ ਕੀ ਅੱਜ ਕੀ ਹੋਇਆ?